ਛੇ ਫਰਵਰੀ ਨੂੰ ਬਟਾਲਾ ਦੇ ਪਿੰਡ ਜਾਤਪੁਰ ਸੇਖਾਂ 'ਚ ਨੇਤਰਹੀਨ ਤਾਂਤਰਿਕ ਦੇ ਕਤਲ ਦੀ ਗੁੱਥੀ ਸੁਲਝ ਗਈ ਹੈ। ਛੇ ਫਰਵਰੀ ਦੇਰ ਸ਼ਾਮ ਖਬਰ ਆਈ ਕਿ ਤਾਂਤਰਿਕ ਸ਼ਮਸ਼ੇਰ ਸਿੰਘ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਤਨੀ ਦਾ ਇਲਜ਼ਾਮ ਸੀ ਕਿ ਉਸ ਦਿਨ ਤਿੰਨ ਨੌਜਵਾਨ ਘਰ ਆਏ ਸਨ। ਉਹਨਾਂ ਦੇ ਜਾਣ ਤੋਂ ਬਾਅਦ ਕਤਲ ਦਾ ਪਤਾ ਲੱਗਿਆ। ਚਾਰ ਦਿਨਾਂ ਦੀ ਤਫਤੀਸ਼ ਤੋਂ ਬਾਅਦ ਪੁਲਿਸ ਨੇ ਮੁਲਜ਼ਮ ਦਾ ਚਿਹਰਾ ਦੁਨੀਆ ਸਾਹਮਣੇ ਲਿਆਂਦਾ ਤਾਂ ਸਾਰਿਆਂ ਦੇ ਹੋਸ਼ ਉੱਡ ਗਏ। ਮ੍ਰਿਤਕ ਤਾਂਤਰਿਕ ਦੀ ਪਤਨੀ ਹੀ ਨਿਕਲੀ ਕਾਤਲ। ਤਾਂਤਰਿਕ ਸ਼ਮਸ਼ੇਰ ਸਿੰਘ ਦੀ ਪਤਨੀ ਕੁਲਵਿੰਦਰ ਕੌਰ ਨੇ ਹੀ ਉਸ ਦਾ ਕਤਲ ਕੀਤਾ। ਪੁਲਿਸ ਦੀ ਸਖਤੀ ਤੋਂ ਬਾਅਦ ਕੁਲਵਿੰਦਰ ਕੌਰ ਨੇ ਮੰਨਿਆ ਕਿ ਉਸ ਦਾ ਪਤੀ ਚਰਿੱਤਰਹੀਨ ਸੀ, ਉਸ ਦੇ ਕਈ ਔਰਤਾਂ ਨਾਲ ਨਜਾਇਜ਼ ਸਬੰਧ ਸਨ ਅਤੇ ਘਰ 'ਚ ਕਲੇਸ਼ ਰਹਿਣ ਲੱਗਾ। ਰੋਜ਼-ਰੋਜ਼ ਦੇ ਕਲੇਸ਼ ਤੋਂ ਤੰਗ ਆ ਕੇ ਕੁਲਵਿੰਦਰ ਕੌਰ ਨੇ ਆਪਣੇ ਪਤੀ ਦੇ ਸਿਰ ਤੇ ਲੋਹੇ ਦੀ ਰਾਡ ਨਾਲ ਕਈ ਵਾਰ ਕੀਤੇ, ਜਿਸ ਤੋਂ ਬਾਅਦ ਸ਼ਮਸ਼ੇਰ ਸਿੰਘ ਦੀ ਮੌਤ ਹੋ ਗਈ।
ਮੇਰੇ ਹਸਬੈਂਡ ਜਿਹੜੇ ਮੈਨੂੰ ਬਹੁਤ ਪਰੇਸ਼ਾਨ ਕਰਦੇ ਸੀ, ਤਾਂਤਰਿਕ ਦਾ ਕੰਮ ਕਰਦੇ ਸੀ। ਅਲੱਗ-ਅਲੱਗ ਲੇਡੀਜ਼ ਉਹਨਾਂ ਦੇ ਕੋਲ ਆਉਂਦੀਆਂ ਸੀ, ਉਹਨਾਂ ਨੂੰ ਉੱਪਰ ਦਰਬਾਰ ਬਣਾਇਆ ਸੀ, ਉੱਪਰ ਲੈ ਜਾਂਦੇ ਸੀ। ਮੈਨੂੰ ਉੱਪਰ ਜਾਣ ਦਾ ਆਰਡਰ ਨਹੀਂ ਸੀ ਬਿਲਕੁਲ ਵੀ, ਉੱਪਰ ਨਹੀਂ ਆਉਣਾ। ਇੱਕ ਵਾਰ ਮੈਂ ਉਦੋਂ ਸੱਤ ਅੱਠ ਸਾਲ ਪਹਿਲਾਂ ਉੱਪਰ ਗਈ ਸੀ, ਇਹਨਾਂ ਨੂੰ ਮੈਂ ਇੱਕ ਪਿੰਡ ਦੀ ਲੜਕੀ ਦੇ ਨਾਲ ਬਿਲਕੁਲ ਸੈਕਸ ਕਰਦੇ ਉੱਪਰੋਂ ਹੀ ਵੇਖ ਲਿਆ ਸੀ ਅਤੇ ਫਿਰ ਮੈਂ ਸਪਰੇਅ ਵਾਲੀ ਦਵਾਈ ਵੀ ਖਾ ਲਈ ਸੀ। ਤਿੰਨ ਦਿਨ ਮੈਂ ਕਿਰਪਾਲ ਹੋਸਪਿਟਲ ਰਹੀ ਸੀ। ਅਤੇ ਮਤਲਬ ਕਰੈਕਟਰ ਇੰਨਾ ਕੁ ਬਹੁਤ ਜ਼ਿਆਦਾ ਲੂਜ ਸੀ ਇਹਨਾਂ ਦਾ ਕਿ ਕੁਛ ਦੱਸ ਨਹੀਂ ਸਕਦੀ। ਫਿਰ ਮੈਨੂੰ ਕਿਸੇ ਦੇ ਲਾਗੇ ਖਲੋਣ ਨਹੀਂ ਸੀ ਦਿੰਦੇ, ਕਿਉਂਕਿ ਆਪਣਾ ਕਰੈਕਟਰ ਇੱਦਾਂ ਦਾ ਸੀ। ਉਹਨਾਂ ਨੂੰ ਇਹ ਸੀ ਕਿ ਮੇਰੀ ਜਨਾਨੀ ਮਤਲਬ ਇੱਦਾਂ ਕਿਸੇ ਨਾਲ ਬੋਲਣਾ ਨਹੀਂ, ਕਿਸੇ ਦੇ ਕੋਲ ਜਾਣ ਨਹੀਂ, ਕਿਸੇ ਭੈਣ ਭਰਾ ਕੋਲ ਨਹੀਂ ਜਾਣ ਦੇਣਾ, ਕਿਤੇ ਨਹੀਂ ਜਾਣ ਆਉਣ ਦੇਣਾ, ਜਿੱਥੇ ਜਾਣਾ ਨਾਲ ਜਾਣਾ। ਫਿਰ ਇਸ ਤਰ੍ਹਾਂ ਮਤਲਬ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਸੀ ਵੀ ਅੱਕ ਕੇ ਮੈਨੂੰ ਆਹ ਕਦਮ ਚੁੱਕਣਾ ਪਿਆ ਹੈ।
ਇਕੱਲਿਆਂ ਨੇ ਚੁੱਕਿਆ ਤੁਸੀਂ?
ਹਾਂਜੀ ਸਰ।
ਦਰਅਸਲ ਸ਼ਮਸ਼ੇਰ ਸਿੰਘ ਅੱਜ ਤੋਂ ਤਕਰੀਬਨ ਪੱਚੀ ਸਾਲ ਪਹਿਲਾਂ ਅੱਖਾਂ 'ਚ ਤੇਜ਼ਾਬ ਪੈਣ ਕਾਰਨ ਅੰਨ੍ਹਾ ਹੋ ਗਿਆ ਸੀ। ਕੁਲਵਿੰਦਰ ਕੌਰ ਤੇ ਸ਼ਮਸ਼ੇਰ ਸਿੰਘ ਦੀ ਲਵ ਮੈਰਿਜ ਹੋਈ ਸੀ। ਕੁਲਵਿੰਦਰ ਕੌਰ ਅਤੇ ਸ਼ਮਸ਼ੇਰ ਦਾ ਵਿਆਹ ਪਹਿਲਾਂ ਕਿਤੇ ਹੋਰ ਹੋ ਚੁੱਕਾ ਸੀ। ਤਲਾਕ ਤੋਂ ਬਾਅਦ ਦੋਹੇ ਮਿਲੇ ਅਤੇ ਵਿਆਹ ਕਰਾ ਲਿਆ, ਪਰ ਕੁਝ ਸਮੇਂ ਬਾਅਦ ਦੋਹਾਂ ਦੇ ਰਿਸ਼ਤੇ ਵਿਗੜ ਗਏ। ਤਾਂਤਰਿਕ ਸ਼ਮਸ਼ੇਰ ਨੇ ਆਪਣੇ ਕਮਰੇ ਵਿੱਚ ਕੁਲਵਿੰਦਰ ਕੌਰ ਦਾ ਆਉਣਾ ਬੰਦ ਕਰ ਦਿੱਤਾ। ਤੰਤਰ ਮੰਤਰ ਲਈ ਲੋਕ ਸ਼ਮਸ਼ੇਰ ਨੂੰ ਉਸ ਦੇ ਕਮਰੇ 'ਚ ਹੀ ਮਿਲਣ ਆਉਂਦੇ ਸਨ। ਇਸੇ ਦਾ ਫਾਇਦਾ ਚੁੱਕ ਕੁਲਵਿੰਦਰ ਕੌਰ ਨੇ ਕਿਸੇ ਹੋਰ ਦੇ ਸਿਰ ਕਤਲ ਪਾਉਣ ਲਈ ਆਪਣੇ ਪਤੀ ਦਾ ਉਸ ਦੇ ਕਮਰੇ 'ਚ ਹੀ ਕਤਲ ਕਰ ਦਿੱਤਾ।
ਇਹਦੀ ਵਾਈਫ ਦੇ ਬਿਆਨਾਂ ਦੇ ਵਿੱਚ ਇਹ ਸੀਗਾ ਵੀ ਤਿੰਨ ਬੰਦੇ ਸਾਢੇ ਛੇ ਵਜੇ ਉਸ ਦਿਨ ਆਏ ਤੇ ਰਾਤ ਨੂੰ ਸਾਢੇ ਅੱਠ ਵਜੇ ਵਾਪਸ ਇਹ ਚਲੇ ਗਏ ਉੱਥੋਂ। ਇਹਦੀ ਵਾਈਫ ਨੇ ਜੋ ਦੱਸਿਆ ਵੀ ਉਹ ਬੰਦੇ ਸ਼ਾਇਦ ਇਹਦਾ ਕਤਲ ਕਰਕੇ ਗਏ ਆ। ਜਦੋਂ ਅਸੀਂ ਹੋਰਨਾਂ ਤੋਂ ਪੁੱਛਗਿੱਛ ਕੀਤੀ, ਇਹਦੀ ਵਾਈਫ ਨੇ ਹੀ ਦੁਖੀ ਹੋ ਕੇ ਇਹਦੇ ਤੋਂ ਇਹਨੂੰ ਇਹ ਲੋਹੇ ਦੀ ਜਿਹੜੀ ਛੜ ਆ, ਤਿੰਨ ਚਾਰ ਕਿਲੋ ਦੀ ਆ, ਇਹ ਉਹਦੇ ਸਿਰ ਦੇ ਵਿੱਚ ਮਾਰ ਕੇ, ਉਹ ਦਾਰੂ ਪੀਣ ਦਾ ਆਦੀ ਸੀਗਾ ਡੇਲੀ, ਦਾਰੂ ਪੀ ਕੇ ਜਦੋਂ ਸੁੱਤਾ, ਇੰਨੀ ਦੁਖੀ ਹੋ ਗਈ ਇਹ, ਇਹਨੇ ਦੁਖੀ ਹੋ ਕੇ ਉਹਨੂੰ ਰੋ- ਲੋਹੇ ਦੀ ਰਾਡ ਮਾਰ ਕੇ ਵੀ ਉਹਦੇ ਪੰਜ ਛੇ ਉਹਦੇ ਵਾਰ ਕੀਤੇ ਸਿਰ ਦੇ ਵਿੱਚ ਤੇ ਇਹਨੂੰ ਮਾਰ ਦਿੱਤਾ।
ਛੇ ਫਰਵਰੀ ਨੂੰ ਪੁਲਿਸ ਨੂੰ ਝੂਠੀ ਕਹਾਣੀ ਜ਼ਰੀਏ ਜਾਂਚ ਤੋਂ ਭਟਕਾਉਣ ਦੀ ਪੂਰੀ ਕੋਸ਼ਿਸ਼ ਕੀਤੀ ਸੀ ਕੁਲਵਿੰਦਰ ਕੌਰ ਨੇ, ਪਰ ਸਾਰੀਆਂ ਕੋਸ਼ਿਸ਼ਾਂ ਨਾਕਾਮ ਹੋ ਗਈਆਂ।